ਆ ਫਲੱਡ ਆਈ, ਉਹਦਾ ਖਰਾਬਾ ਮਾਨ ਸਰਕਾਰ ਨੇ ਸਾਨੂੰ ਤੀਹ ਦਿਨਾਂ ਦੇ ਵਿੱਚ ਦੇਤਾ, ਜੋ ਇਹਨਾਂ ਪੰਤਾਲੀ ਦਿਨ ਦੇ ਵਿੱਚ ਬੋਲਿਆ ਸੀ, ਸਾਨੂੰ ਤੀਹ ਦਿਨਾਂ ਦੇ ਵਿੱਚ ਮਿਲ ਗਿਆ ਵਾ।
ਸਾਡੇ ਜੋ ਫਲੱਡ ਆਏ ਸੀ, ਉਹਨਾਂ ਨੇ ਸਾਡੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ ਤੇ ਮਾਨ ਸਰਕਾਰ ਨੇ ਸਾਨੂੰ ਕਿਹਾ ਸੀ ਪੰਤਾਲੀ ਦਿਨ ਦੇ ਵਿੱਚ ਅਸੀਂ ਤੁਹਾਨੂੰ ਖਰਾਬਾ ਦੇਵਾਂਗੇ, ਪਰ ਉਹ ਸਾਨੂੰ ਤੀਹ ਦਿਨ ਦੇ ਵਿੱਚ ਦਿੱਤਾ ਹੈ।
ਬੜੀ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਆ ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ, ਅੰਮ੍ਰਿਤਸਰ ਤੇ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ। ਇਹ ਜਿਹੜਾ ਮੁਆਵਜ਼ਾ ਵੀਹ ਹਜ਼ਾਰ ਰੁਪਇਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ, ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ। ਅੱਜ ਤੱਕ ਕਦੀ ਕਿਸੇ ਸਟੇਟ ਨੇ ਇੰਨਾ ਮੁਆਵਜ਼ਾ ਜਿਹੜਾ ਫਸਲਾਂ ਦਾ ਆ ਉਹ ਡਿਕਲੇਅਰ ਨਹੀਂ ਕੀਤਾ, ਔਰ ਉਹ ਵੀ ਮਹਿਜ਼ ਇੱਕ ਮਹੀਨੇ ਦੇ ਵਿੱਚ ਵਿੱਚ। ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ। ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ, ਮੈਂ ਸਮਝਦਾ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ। ਜਿਹੜੇ ਚੈੱਕ ਨੇ, ਰਾਸ਼ੀ ਆ, ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀ ਆ ਉਹ ਆ ਜਾਊਗੀ, ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ। ਇਹੋ ਹੀ ਸਾਡਾ ਮਿਸ਼ਨ ਆ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੜ੍ਹਾਂ ਦੇ ਨਾਲ ਖਰਾਬਾ ਹੋਇਆ ਸੀਗਾ, ਉਹ ਮਾਨ ਸਰਕਾਰ ਨੇ ਸਾਨੂੰ ਪੰਤਾਲੀ ਦਿਨ ਦਾ ਕਿਹਾ ਸੀ, ਪੰਤਾਲੀ ਤੋਂ ਤੀਹ ਦਿਨ ਦੇ ਸਾਡਾ ਖਰਾਬਾ ਸਾਡੇ ਖਾਤੇ ਵਿੱਚ ਪਾਇਆ ਗਿਆ ਵਾ।
ਹੜ੍ਹ ਆਉਣ ਦਾ ਕਰਕੇ ਜਿਹੜਾ ਸਾਡਾ ਫਸਲਾਂ ਦਾ ਨੁਕਸਾਨ ਹੋਇਆ ਸੀਗਾ, ਤੇ ਉਹ ਮਾਨ ਸਰਕਾਰ ਨੇ ਸਾਨੂੰ ਪੰਤਾਲੀ ਦਿਨ ਦੇ ਵਿੱਚ ਕਿਹਾ ਸੀਗਾ ਤੁਹਾਡੇ ਪੈਸੇ ਆ ਜਾਣਗੇ, ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਹਨਾਂ ਪੰਤਾਲੀ ਛੱਡ ਕੇ ਤੀਹ ਦਿਨਾਂ ਦੇ ਵਿੱਚ ਵਿੱਚ ਸਾਡੇ ਪੈਸੇ ਪਾ ਦਿੱਤੇ। ਮੁਆਵਜ਼ਾ ਪਰ ਇੱਕ ਕਿੱਲੇ ਦਾ ਵੀਹ ਹਜ਼ਾਰ ਰੁਪਇਆ ਦਿੱਤਾ ਹੈਗਾ ਜੀ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ।